ਹਾਂਜੀ, ਕੀ ਨਾਮ ਤੁਹਾਡਾ ਤੇ ਤੁਹਾਡੇ ਘਰੋਂ ਸੱਪ ਫੜਿਆ, ਕੀ ਕਹਿਣਾ ਚਾਹੁੰਦੇ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ, ਮੈਂ ਅਜਨਾਲੇ ਸ਼ਹਿਰ 'ਚ ਰਹਿਣ ਵਾਲਾ, ਵਾਰਡ ਨੰਬਰ ਚਾਰ ਤੋਂ। ਤੇ ਚਾਰ ਸੱਪ ਵੜੇ ਸੀ ਤੇ ਭਾਜੀ ਹੋਰਾਂ ਪਰਸੋਂ ਵੀ ਰਾਤ ਜਦੋਂ ਇਹਨਾਂ ਨੂੰ ਸੱਦੀਏ ਉਸੇ ਵੇਲੇ ਹਾਜ਼ਰ। ਪਰਸੋਂ ਰਾਤ ਢਾਈ ਵਜੇ ਆਏ ਆ। ਇੱਕ ਸੱਪ ਇਹਨਾਂ ਪਰਸੋਂ ਫੜ ਕੇ ਖੜਿਆ ਤੇ ਕੱਲ ਵੀ ਆਪਣੇ ਮਕਾਨ ਅਸੀਂ ਖੋਲ੍ਹਿਆ, ਕੱਲ ਵੀ ਭਾਜੀ ਹੋਰੀ ਆਏ ਆ, ਪਰ ਕੱਲ ਨਹੀਂ ਕੋਈ ਲੱਭਾ। ਹੁਣ ਅੱਜ ਹੀ ਸਮਾਨ ਚੁੱਕਣ ਡੇ ਹਾਂ, ਅੱਜ ਫੇਰ ਇੱਕ ਖੜੱਪਾ ਸੱਪ ਭਾਜੀ ਹੋਰਾਂ ਨੂੰ ਦਿਖਿਆ। ਕਾਲ ਕੀਤੀ ਆ, ਸ਼ਹਿਰ ਨੂੰ ਜਾਣ ਡੇ ਸੀ, ਉੱਥੋਂ ਵਾਪਸ ਮੁੜੇ, ਘਰੋਂ ਆਪਣਾ ਜੋ ਵੀ ਆ ਸਸਤਾ ਸਮਾਨ ਲਿਆਂਦਾ, ਆਪਣਾ ਕੰਮ ਛੱਡ ਕੇ, ਕੀਮਤੀ ਸਮਾਂ ਛੱਡ ਕੇ ਫੇਰ ਸਾਡੇ ਘਰ ਆਏ ਆ ਤੇ ਆਹ ਸੱਪ ਫੜਿਆ ਖੜੱਪਾ।
ਤੁਹਾਡੇ ਘਰੋਂ ਕਿੰਨੇ ਸੱਪ ਨਿਕਲੇ ਤੇ ਕਿੰਨੇ ਫੜੇ ਗਏ ਅਜੇ ਤੱਕ?
ਦੋ ਫੜੇ ਗਏ ਜੇ ਤੇ ਦੋ ਨਹੀਂ ਜੇ ਲੱਭਣ ਡੇ, ਚਾਰ ਆਏ ਜੀ ਜੇ। ਸਾਨੂੰ ਤਿੰਨ ਲੱਗਦਾ ਸੀ, ਆ ਚੌਥਾ ਦਿਖਿਆ ਜੇ ਹੁਣ ਆ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਹੈ?
ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਆ ਕਿ ਭਾਜੀ ਹੋਰਾਂ ਨੂੰ ਕਾਲ ਕਰੋ, ਨੰਬਰ ਇਹਨਾਂ ਦਾ ਦੇ ਦਿੱਤਾ ਆ ਤੇ ਉਸੇ ਵੇਲੇ ਭਾਜੀ ਆਪਣਾ, ਹਾਂ, ਫ੍ਰੀ ਸੇਵਾ ਜੀ, ਉਸੇ ਵੇਲੇ ਭਾਜੀ ਆਪਣਾ ਕੰਮ ਕੀਮਤੀ ਸਮਾਂ ਕੱਢ ਕੇ ਜਿੱਥੇ ਵੀ ਹੋਣ ਉਸੇ ਵੇਲੇ ਆਉਂਦੇ ਆ। ਮੈਂ ਅੱਗੇ ਵੀ ਕਹਿ ਚੁੱਕਿਆ ਕਿ ਭਾਜੀ ਇਹ ਆਪਣੇ ਜ਼ਰੂਰੀ ਕੰਮ ਅੰਮ੍ਰਿਤਸਰ ਤੱਕ ਜਾਣ ਡੇ ਸੀ ਤੇ ਉੱਥੋਂ ਗੁਮਟਾਲੇ ਲਾਗੋਂ ਫੇਰ ਵਾਪਸ ਮੁੜ ਕੇ ਮੋਟਰਸਾਈਕਲ ਮੋੜ ਕੇ ਘਰੋਂ ਸਮਾਨ ਲਿਆ ਕੇ ਤੇ ਫੇਰ ਆਏ ਆ ਵਾਪਸ। ਫੇਰ ਆ ਸੱਪ ਫੜਿਆ ਤੇ ਆ ਵੀਡੀਓ ਮਾੜੀ ਜੀ ਬਣਾ ਲਓ ਇਹਦੀ।
ਹਾਂਜੀ ਸਰ, ਕੀ ਨਾਮ ਤੁਹਾਡਾ ਤੇ ਜਿਹੜਾ ਲੋਕਾਂ ਦੇ ਘਰਾਂ 'ਚ ਅੱਜ ਕੱਲ੍ਹ ਹੜ੍ਹਾਂ ਦੇ ਪਾਣੀ ਨਾਲ ਸੱਪ ਬਹੁਤ ਆ ਰਹੇ ਆ, ਲੋਕਾਂ 'ਚ ਦਹਿਸ਼ਤ ਦਾ ਮਾਹੌਲ ਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਵੇਖੋ ਜੀ, ਮੈਂ ਪੰਜਾਬ ਵਾਸੀਆਂ ਨੂੰ ਤੇ ਆਪਣੇ ਹੀ ਨਾਲੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਹੜ੍ਹਾਂ ਦੇ ਕਾਰਨ ਇਹ ਵੀ ਇਹਨਾਂ ਦੀਆਂ ਮਤਲਬ ਥਾਵਾਂ ਤੇ ਪਾਣੀ ਆ ਗਿਆ, ਉਹਦੇ ਕਾਰਨ ਇਹ ਇਹ ਘਰਾਂ ਘਰਾਂ ਦੇ ਵਿੱਚ ਆ ਰਹੇ ਨੇ ਤੇ ਜਿਸ ਦੇ ਵੀ ਘਰ ਆਉਂਦਾ ਵਾ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਵਾ, ਡਰਨ ਦੀ ਕੋਈ ਲੋੜ ਨਹੀਂ। ਜਦੋਂ ਵੀ ਆਵੇ, ਅੱਧੀ ਰਾਤ, ਦੁਪਹਿਰੇ, ਸਵੇਰੇ, ਕਿਸੇ ਵੀ ਟਾਈਮ ਤੇ ਆਵੇ, ਉਹ ਮੈਨੂੰ ਕਾਲ ਕਰ ਸਕਦਾ ਵਾ।
ਤੁਹਾਡਾ ਮੋਬਾਈਲ ਨੰਬਰ ਕੀ ਹੈ?
ਮੇਰਾ ਮੋਬਾਈਲ ਨੰਬਰ ਜੀ ਅਠਾਨਵੇਂ ਇੱਕ ਸੌ ਚਾਲੀ ਉੱਨੀ ਅੱਠ ਸੌ ਅੱਠ।
ਕਰੋ ਤਾਂ ਸਰ ਤੁਸੀਂ ਆਪਣਾ ਸੱਪ ਫੜਨ ਦਾ ਆਪਣਾ ਕਰਦੇ ਪਏ।
ਇਹ ਜੀ ਮੈਨੂੰ ਵੀਹ ਪੱਚੀ ਸਾਲ ਹੋ ਗਏ ਨੇ ਆਪਣਾ, ਕਿਸੇ ਦੇ ਵੀ ਘਰ ਆਈ ਨਾਲੇ 'ਚ ਸੱਪ ਆਉਂਦਾ ਵਾ ਕਿਸੇ ਟਾਈਮ ਵੀ ਤੇ ਮੈਨੂੰ ਫੋਨ ਆ ਜਾਂਦਾ ਵਾ ਤੇ ਮੈਂ ਫਿਰ ਉਹਨੂੰ ਆਪਣਾ ਰੈਸਕਿਊ ਕਰਕੇ ਤੇ ਫਿਰ ਰਿਲੀਜ਼ ਕਰ ਦਈਦਾ ਖੁੱਲੀ ਥਾਂ ਤੇ ਜਾ ਕੇ।
ਸ਼ਹਿਰ ਤੋਂ ਦੂਰ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੱਪ ਫੜਦੇ ਨੂੰ?
ਮੈਨੂੰ ਵੀਹ ਪੱਚੀ ਸਾਲ ਹੋ ਗਏ ਜੀ। ਹਾਂਜੀ, ਅਸੀਂ ਨਾਲੇ ਦੇ ਵਿੱਚ ਹੀ।
ਅੱਜ ਤੱਕ ਕੋਈ ਤੁਹਾਨੂੰ ਨੁਕਸਾਨ ਪਹੁੰਚਾਇਆ ਇਹਨਾਂ ਨੇ?
ਨਹੀਂ ਜੀ, ਬਿਲਕੁਲ ਨਹੀਂ, ਇਹ ਕਿਸੇ ਨੂੰ ਵੀ ਨੁਕਸਾਨ ਨਹੀਂ ਪਹੁੰਚਾਉਂਦੇ।
ਠੀਕ ਹੈ।
ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਇਹਨਾਂ ਨੂੰ ਮਾਰਨ ਦੀ ਲੋੜ ਨਹੀਂ, ਪਰਿਆਵਰਨ ਲਈ ਇਹ ਜ਼ਰੂਰੀ ਜੀਵ ਆ। ਤੇ ਜਿਸ ਟਾਈਮ ਵੀ ਤੁਹਾਨੂੰ ਲੋੜ ਪੈਂਦੀ ਆ, ਮੈਨੂੰ ਕਾਲ ਕਰ ਸਕਦੇ ਆ। ਧੰਨਵਾਦ।